ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ makruni. Makruni ਨਹੀਂ ਆਪਾਂ ਚੰਗੀ ਤਰ੍ਹਾਂ ਬੋਇਲ ਕਰਾਂਗੇ, ਫਿਰ ਆਪਾਂ ਬਣਾਵਾਂਗੇ, tadka ਲਾਵਾਂਗੇ ਵਧੀਆ ਤਰੀਕੇ ਨਾਲ। ਚਲੋ ਜੀ, ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਪਾਸਤੇ ਦੇ ਵਿੱਚ ਵਰਤਾਂਗੇ ਪਿਆਜ਼, ਆਪਾਂ ਕੱਟਾਂ ਥੋੜ੍ਹੀ ਜਿਹੀ ਹਰੀ ਮਿਰਚ ਤੇ ਸ਼ਿਮਲਾ ਮਿਰਚ ਯੂਜ਼ ਕਰਾਂਗੇ, ਬਾਕੀ ਤੇ makruni ਹੈਗੀ ਆਪਣੇ ਕੋਲ, makruni ਦੇ ਨਾਲ ਬਣਾਵਾਂਗੇ। ਹਾਂਜੀ, makruni ਦੇ ਨਾਲ ਆਪਾਂ ਯੂਜ਼ ਕਰਾਂਗੇ ਪਿਆਜ਼ ਤੇ ਨਾਲ ਹੈਗੀ ਆਪਣੀ ਸ਼ਿਮਲਾ ਮਿਰਚ ਤੇ ਆਪਾਂ ਮਸਾਲੇ ਜਿਹੜੇ ਪਾਉਣੇ, ਮੈਗੀ ਮਸਾਲਾ ਤੇ ਪਾਸਤਾ ਮਸਾਲਾ, ਤੇ ਨਾਲ ਆਪਾਂ ਪਾਉਣੀ ਆ ਸੌਸ tamato ਕੈਚਅਪ। ਹਾਂਜੀ, ਆਪਣਾ ਜਿਹੜਾ ਸਗਲਾ ਆ ਉਹ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆ ਅੱਧੀ ਕੜਛੀ ਤੇਲ ਦੀ ਯੂਜ਼ ਕਰਾਂਗੇ, ਤੇਲ ਦੀ ਯੂਜ਼ ਕਰਾਂਗੇ ਅੱਧੀ ਕੜਛੀ। ਇਹਨੂੰ ਗਰਮ ਹੋਣ ਤੱਕ ਆਪਾਂ ਜਦ ਤੱਕ ਚੰਗੀ ਤਰ੍ਹਾਂ ਇਹਨੂੰ ਸੇਕ ਨਹੀਂ ਲੱਗ ਜਾਂਦਾ, ਉਦੋਂ ਤੱਕ ਆਪਾਂ ਰੋਕ ਲੈਂਦੇ ਹਾਂ। ਹਾਂਜੀ, ਆਪਣਾ ਜਿਹੜਾ ਤੇਲ ਆ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਟੇ ਹੋਏ ਪਿਆਜ਼, ਕੱਟੇ ਹੋਏ ਪਿਆਜ਼ ਪਾਵਾਂਗੇ।
ਹਾਂ ਭਾਈ।
ਇੱਕ ਚਮਚਾ ਆਪਾਂ ਲੂਣ ਦਾ ਪਾਵਾਂਗੇ ਵਿੱਚ ਇਹਦੇ ਆਪਾਂ, ਜਿਹੜੇ ਆਪਣੇ ਆ ਪਿਆਜ਼ ਸਹੀ ਤਰੀਕੇ ਨਾਲ ਪੱਕ ਜਾਣਗੇ ਸਹੀ ਤਰੀਕੇ ਨਾਲ। ਤੇ ਆਪਾਂ ਨੂੰ ਛੇੜਾ ਦੇਵਾਂਗੇ ਹਲਕਾ ਜਿਹਾ, ਜਦੋਂ ਤੱਕ ਲਾਲ ਨਹੀਂ ਹੋ ਜਾਂਦੇ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਪਿਆਜ਼ ਆਪਾਂ ਚੰਗੀ ਤਰ੍ਹਾਂ ਲਾਲ ਕਰ ਲੈਣੇ ਆ ਹਲਕੇ ਜਿਹੇ। ਆਪਣੇ ਜਦੋਂ ਪਿਆਜ਼ ਲਾਲ ਹੋਣ ਲੱਗ ਪਏ, ਆਪਾਂ ਵਿੱਚ ਨਾਲ ਕਰਾਂਗੇ ਹਰੀ ਮਿਰਚ।
ਉੱਥੇ ਫਿਰ ਤੂੰ ਦਿਹਾੜੀ ਲਾਉਣੀ ਆ ਕਰਕੇ ਕਢਾਈ।
ਹਰੀ ਮਿਰਚ ਦੇ ਨਾਲ ਆਪਾਂ ਜਿਹੜੀ ਸ਼ਿਮਲਾ ਮਿਰਚ ਆਪਾਂ ਜਿਹੜੀ ਆ ਸਹੀ ਤਰੀਕੇ ਨਾਲ ਉਹਨੂੰ ਪਕਾਵਾਂਗੇ। ਜੇ ਆਪਾਂ ਪਿਆਜ਼ਾਂ ਦੇ ਨਾਲ ਇਹਨੂੰ ਨਾ ਪਕਾਇਆ ਤਾਂ ਆਪਣੀ ਸ਼ਿਮਲਾ ਮਿਰਚ ਜਿਹੜੀ ਥੋੜ੍ਹੀ ਜਿਹੀ ਕੱਚੀ ਰਹਿ ਜਾਣੀ ਆ।
ਨਹੀਂ, ਲਿਖਿਆ ਲਿਖਿਆ ਕਿ ਨਹੀਂ ਕਿ ਭਾਈ ਸਾਰੀ ਦਿਹਾੜੀ ਖੋਲ ਦੇਣੀ, ਕੀ ਕਹਿਣਾ ਭਾਈ ਤੂੰ ਕੀ ਬਾਤ ਨਹੀਂ। ਮੈਂ ਵੀ ਉਹੀ ਤਾਂ ਗੱਲ ਹੈ, ਦਿਹਾੜੀ
ਆਪਾਂ ਹੁਣ ਦੋਨਾਂ ਨੂੰ ਸੇਕ ਲਵਾਵਾਂਗੇ ਸਹੀ ਤਰੀਕੇ ਨਾਲ।
ਉੱਥੇ ਯਾਰ ਭਾਈ ਬੁੱਧਵਾਰ ਨੂੰ ਜਾਣਾ ਹੈ, ਹੁਣ ਮੈਂ ਕਿਹਾ ਕੀ ਕਰਨਾ ਤੇ ਬੁੱਧਵਾਰ ਮੰਗਲਵਾਰ ਆ।
ਆਪਾਂ ਘੱਟੋ ਘੱਟ ਇਹਨੂੰ 10 ਮਿੰਟ ਜਿਹੜਾ ਸੇਕ ਲਵਾਵਾਂਗੇ ਦੋਨਾਂ ਚੀਜ਼ਾਂ ਨੂੰ, ਜਿਹੜੇ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ
ਮੰਗਲਵਾਰ ਆ। ਮੰਗਲਵਾਰ ਆ ਅੱਜ। ਆਹੋ। ਕੀ ਪੁੱਛ ਠੀਕ ਹੈ। ਆਹੋ, ਸ਼ਰਟ ਵੀ ਖੋਲ ਦੇਣੀ ਤੇ ਮੁੰਡੇ ਮਾਰ ਕੇ ਸ਼ਰਟ।
ਜੀ। ਹੁਣ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਆਪਾਂ ਜਿਹੜੀ ਇਹਦੇ ਵਿੱਚ ਲਾਲ ਮਿਰਚ ਯੂਜ਼ ਕਰਾਂਗੇ, ਲਾਲ ਮਿਰਚ ਪਾਊਡਰ ਯੂਜ਼ ਕਰਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਮਸਾਲੇ ਆ ਸਾਰੇ ਜਿਹੜੇ ਇਹਨਾਂ ਨਾਲ ਇਹਦੇ ਪਕਾ ਲੈਣੇ ਆ, ਪਾਸਤਾ ਮਸਾਲਾ ਤੇ ਮੈਗੀ ਮਸਾਲਾ। ਆਪਾਂ ਦੋਨੇ ਚੀਜ਼ਾਂ ਜਿਹੜੀਆਂ ਰਲਾ ਲੈਣੀਆਂ ਚੰਗੇ ਤਰੀਕੇ ਨਾਲ। ਮੈਗੀ ਮਸਾਲਾ ਆਪਾਂ ਨੂੰ ਰਲਾਵਾਂਗੇ ਚੰਗੇ ਤਰੀਕੇ ਨਾਲ, ਦੋਨਾਂ ਨੂੰ ਆਪਾਂ ਭੁੰਨ ਲੈਣਾ।
ਹਲਕਾ ਜਿਹਾ ਆਪਾਂ ਸੇਕ ਲਵਾਉਣਾ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਆ, ਆਪਾਂ ਜਿਹੜੀ ਆਪਣੀ ਪਾਸਤਾ ਆ ਵਿੱਚ ਆਪਾਂ makruni ਜਿਹੜੀ ਆਪਣੀ, ਸੌਰੀ, makruni ਜਿਹੜੀ ਆਪਾਂ ਵਿੱਚ ਸਿੱਟ ਦੇਣੀ ਆਪਾਂ ਇਹਦੇ। ਥੱਲੇ ਲੱਗਣ ਲੱਗ ਪਿਆ ਆਪਾਂ ਨੂੰ ਥੋੜ੍ਹਾ ਜਿਹਾ, ਨਾਲੇ ਆਪਾਂ ਨਾਲ ਲੱਗਦਾ ਇਹਦੇ ਆਪਾਂ ਜਿਹੜੀ makruni ਆ ਯੂਜ਼ ਕਰਾਂਗੇ। ਪੇੜਾ ਲਾਵਾਂਗੇ ਸਹੀ ਤਰੀਕੇ ਨਾਲ ਆਪਾਂ ਇਹਨੂੰ। ਤੇ ਆਪਾਂ ਨਾਲ ਲੱਗਦੀ ਹਲਕੀ ਜਿਹੀ ਜਿਹੜੀ ਵਿੱਚ ਇਹਦੇ ਆਪਾਂ tamato ਕੈਚਅਪ ਦਾ ਯੂਜ਼ ਕਰਨਾ ਸਵਾਦ ਅਨੁਸਾਰ, ਜਿੰਨੇ ਤੁਸੀਂ ਸਵਾਦ ਅਨੁਸਾਰ ਕਰਨੀ ਆ। ਸਵਾਦ ਅਨੁਸਾਰ ਆਪਾਂ ਜਿਹੜੀ tamato ਕੈਚਅਪ ਦਾ ਯੂਜ਼ ਕਰਨਾ ਤੁਸੀਂ। ਆਪਾਂ ਜਿਹੜੀ ਸੌਸ ਨੂੰ ਚੰਗੀ ਤਰ੍ਹਾਂ ਜਿਹੜਾ ਹਲਕਾ ਜਿਹੜਾ ਪਾਈ ਨਾ ਸੌਸ ਨੂੰ ਆਪਾਂ ਪੱਕਣ ਦੇਣਾ ਹਲਕਾ ਜਿਹਾ। ਲਓ ਜੀ, ਆਪਣੀ ਜਿਹੜੇ ਆ makruni ਆ ਬਣ ਕੇ ਤਿਆਰ ਆ, ਤੁਸੀਂ ਵੀ ਘਰੇ ਟੇਸਟ ਕਰ ਸਕਦੇ ਆ। ਆਪਾਂ ਬਹੁਤ ਘੱਟ ਮਸਾਲੇ ਯੂਜ਼ ਕੀਤੇ ਜਿਹੜੇ ਆਪਾਂ ਦੇਸੀ ਤਰੀਕੇ ਨਾਲ ਹੀ ਆਪਾਂ ਇਹਨੂੰ ਟਰਾਈ ਕੀਤਾ। ਅੱਗੇ ਅੱਗੇ ਆਪਾਂ ਵੀਡੀਓ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ, ਉਹਦੇ ਵਿੱਚ ਖਾਸ ਖਾਸ ਕੋਈ ਚੀਜ਼ਾਂ ਹੋਣਗੀਆਂ। ਲਓ ਜੀ, ਆਪਣੀ ਜਿਹੜੀ makruni ਆ ਬਣ ਕੇ ਤਿਆਰ ਆ। ਹੁਣ ਆਪਾਂ ਕਰ ਦਿੰਦੇ ਗੈਸ ਨੂੰ ਬੰਦ।